ਸੌਦਾ ਸਾਧ ਦੀ ਨਵੀਂ ਪੈਰੋਲ ਦੇ ਉੱਤੇ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਤਰਾਜ਼ ਚੁੱਕਦੇ ਨਜ਼ਰ ਆ ਰਹੇ ਨੇ ਔਰ ਇਤਰਾਜ਼ ਦਾ ਸ਼ਿਕਾਰ ਬਣਦੇ ਪਏ ਨੇ ਬੀਜੇਪੀ ਦੇ ਲੀਡਰ, ਖਾਸ ਕਰਕੇ ਹਰਿਆਣਾ ਦੀ ਸਰਕਾਰ, ਔਰ ਹਰਿਆਣਾ ਦੀ ਸਰਕਾਰ ਦੇ ਉੱਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੰਜ ਕੱਸਦੇ ਨਜ਼ਰ ਆ ਰਹੇ ਨੇ। ਦਰਅਸਲ ਦਰਅਸਲ ਉਨੱਤੀ ਦਿਨਾਂ ਦੇ ਅੰਦਰ ਅੰਦਰ ਇਹ ਦੂਜੀ ਪੈਰੋਲ ਹੈ ਔਰ ਇਸ ਵਾਰ ਪੰਜਾਹ ਦਿਨਾਂ ਵਾਸਤੇ ਸੌਦਾ ਸਾਧ ਜੇਲ੍ਹ ਤੋਂ ਬਾਹਰ ਆਇਆ। ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਸੌਦਾ ਸਾਧ ਨੂੰ ਬੰਦ ਕੀਤਾ ਗਿਆ ਔਰ ਗੰਭੀਰ ਅਤੇ ਸੰਗੀਨ ਇਲਜ਼ਾਮ ਸੌਦਾ ਸਾਧ ਦੇ ਉੱਤੇ ਲੱਗ ਚੁੱਕੇ ਨੇ। ਉਹਨਾਂ ਦੇ ਆਧਾਰ ਦੇ ਉੱਤੇ ਵਾਰ-ਵਾਰ ਪੈਰੋਲ ਮਿਲਣਾ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਤੰਗ ਪਰੇਸ਼ਾਨ ਕਰਦਾ ਨਜ਼ਰ ਆਉਣ ਲੱਗਿਆ ਔਰ ਆਖਿਰਕਾਰ SGPC ਪ੍ਰਧਾਨ ਬੋਲਦੇ ਨਜ਼ਰ ਆ ਰਹੇ ਨੇ, ਇਸ ਮਾਮਲੇ ਨੂੰ ਲੈ ਕੇ ਆਪਣੇ ਬਿਆਨ ਉਜਾਗਰ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇਹ ਪੈਰੋਲਾਂ ਸਿਆਸਤ ਤੋਂ ਪ੍ਰੇਰਿਤ ਲੱਗ ਰਹੀਆਂ ਨੇ। ਉਹਨਾਂ ਨੇ ਆਪਣੇ ਬਿਆਨ ਵਿੱਚ ਕਿਹਾ ਹੈ ਕਿ ਇਹ ਪੈਰੋਲਾਂ ਸਿਆਸਤ ਤੋਂ ਪ੍ਰੇਰਿਤ ਨੇ। ਹਾਲਾਂਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵੀ ਨਜ਼ਦੀਕ ਨੇ ਔਰ ਉਨੱਤੀ ਦਿਨਾਂ ਦੇ ਵਿੱਚ ਦੂਜੀ ਵਾਰ ਪੈਰੋਲ ਮਿਲਣਾ ram rahim ਨੂੰ, ਸੌਦਾ ਸਾਧ ਨੂੰ, ਇਹ ਵੱਡੇ ਸਵਾਲ ਖੜੇ ਕਰਦਾ ਪਿਆ ਔਰ ਉਸੇ ਨੂੰ ਲੈ ਕੇ ਆਖਿਰਕਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ SGPC ਪ੍ਰਧਾਨ ਬੋਲਦੇ ਨਜ਼ਰ ਆ ਰਹੇ ਨੇ, ਇਸ ਗੱਲ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਇਸ ਗੱਲ ਨੂੰ ਲੈ ਕੇ ਹਰਿਆਣਾ ਸਰਕਾਰ ਦੇ ਉੱਤੇ ਵਿਸ਼ੇਸ਼ ਟਿੱਪਣੀ ਕਰ ਰਹੇ ਨੇ ਕਿ ਸਿਆਸਤ ਤੋਂ ਪ੍ਰੇਰਿਤ ਗਤੀਵਿਧੀਆਂ ਜਿਹੜੀਆਂ ਨੇ ਉਹ ਹਰਿਆਣਾ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਸਾਫ਼ ਇਲਜ਼ਾਮ ਲਗਾਇਆ ਕਿ ਜਬਰ ਜਨਾਹ ਜਿਹੇ ਸੰਗੀਨ ਇਲਜ਼ਾਮ ਲੱਗ ਚੁੱਕੇ ਨੇ, ਕਤਲ ਜਿਹੇ ਇਲਜ਼ਾਮ ਲੱਗ ਚੁੱਕੇ ਨੇ ਔਰ ਇੱਕ ਨਹੀਂ ਬਹੁਤ ਵਾਰ, ਔਰ ਉਹਨਾਂ ਨੂੰ ਲੈ ਕੇ ਵੀ ਅਜੇ ਤੱਕ ਪੈਰੋਲਾਂ ਤੇ ਪੈਰੋਲਾਂ ਮਿਲ ਰਹੀਆਂ ਨੇ, ਉਦੋਂ ਜਦੋਂ ਖਾਸ ਕਰਕੇ ਉਦੋਂ ਜਦੋਂ ਚੋਣਾਂ ਨਜ਼ਦੀਕ ਹੁੰਦੀਆਂ ਨੇ ਔਰ ਇਹੋ ਜਿਹੇ ਸੰਗੀਨ ਮੁਜਰਮ ਨੂੰ ਪੈਰੋਲਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦਾ ਕਹਿਣਾ। ਪਰ ਦੂਜੇ ਪਾਸੇ ਤਿੰਨ ਤਿੰਨ ਦਹਾਕਿਆਂ ਤੋਂ ਸਜ਼ਾਵਾਂ ਕੱਟਣ ਤੋਂ ਬਾਅਦ ਵੀ, ਜੇਲ੍ਹਾਂ ਦੇ ਅੰਦਰ ਰਹਿਣ ਤੋਂ ਬਾਅਦ ਵੀ ਬੰਦੀ ਸਿੰਘਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਉਹਨਾਂ ਦੀ ਰਿਹਾਈ ਨੂੰ ਲੈ ਕੇ, ਉਹਨਾਂ ਦੀ ਪੈਰੋਲ ਨੂੰ ਲੈ ਕੇ ਕੁਝ ਵੀ ਨਹੀਂ ਕੀਤਾ ਜਾ ਰਿਹਾ, ਇਹ ਤਰਕ ਦਿੰਦੇ ਨਜ਼ਰ ਆ ਰਹੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਔਰ ਮੌਜੂਦਾ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ ਔਰ ਨਾਲ ਦੀ ਨਾਲ ਹਰਿਆਣਾ ਸਰਕਾਰ ਨੂੰ। ਤੁਹਾਨੂੰ ਦੱਸ ਦਈਏ ਕਿ ਉਨੱਤੀ ਦਿਨਾਂ ਦੇ ਅੰਦਰ ਦੁਬਾਰਾ ਪੈਰੋਲ ਤੇ ਸੌਦਾ ਸਾਧ ਬਾਹਰ ਆਉਂਦਾ ਆ। ਬਾਹਰ ਆਉਣ ਤੋਂ ਬਾਅਦ ਹਨੀਪ੍ਰੀਤ ਰਿਸੀਵ ਕਰਦੀ ਹੈ ਸੌਦਾ ਸਾਧ ਨੂੰ, ਜਿਹੜੀ ਮੂੰਹ ਬੋਲੀ ਧੀ ਦੱਸੀ ਜਾਂਦੀ ਹੈ ਸੌਦਾ ਸਾਧ ਦੀ, ਔਰ ਦੋ ਗੱਡੀਆਂ ਦੇ ਕਾਫਲੇ ਦੇ ਵਿੱਚ ਯੂਪੀ ਵੱਲ ਆਪਣੇ ਆਸ਼ਰਮ ਦੇ ਵੱਲ ਤੁਰ ਜਾਂਦੇ ਨੇ। ਹਾਲਾਂਕਿ ਸੌਦਾ ਸਾਧ ਨੇ ਆਪਣੇ ਸਮਰਥਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਉਹ ਯੂਪੀ ਦੇ ਵਿੱਚ ਆਸ਼ਰਮ ਆ ਕੇ ਦਰਸ਼ਨ ਨਾ ਕਰਨ, ਉੱਥੇ ਆ ਕੇ ਉਹਨਾਂ ਉਸਦੇ ਕੋਲ ਨਾ ਆਉਣ, ਬਲਕਿ ਇਹ ਜ਼ਰੂਰ ਕਿਹਾ ਆ ਕਿ ਉਹਨਾਂ ਦੀ ਸੇਵਾ ਦੇ ਵਿੱਚ ਸੌਦਾ ਸਾਧ ਦੁਬਾਰਾ ਤਤਪਰ ਹੋ ਗਿਆ, ਯਾਨੀ ਕਿ ਆਪਣੇ ਸਮਰਥਕਾਂ ਦੇ ਲਈ ਐਕਟਿਵ ਨਜ਼ਰ ਆ ਰਿਹਾ ਸੌਦਾ ਸਾਧ। ਵੀਹ ਸੌ ਚੌਵੀ ਦੀਆਂ ਚੋਣਾਂ ਨੇ ਤੇ ਉਸ ਤੋਂ ਪਹਿਲਾਂ ਵੀ ਐਕਟਿਵ ਨਜ਼ਰ ਆ ਰਿਹਾ ਆ ਸੌਦਾ ਸਾਧ ਔਰ ਆਖਿਰਕਾਰ ਉਨੱਤੀ ਦਿਨਾਂ ਦੇ ਅੰਦਰ ਅੰਦਰ ਦੂਜੀ ਪੈਰੋਲ, ਪੰਜਾਹ ਦਿਨਾਂ ਦੇ ਵਾਸਤੇ ਪੈਰੋਲ ਤੇ ਬਾਹਰ ਆਉਂਦਾ, ਜਿਸ ਦੇ ਉੱਤੇ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬੋਲਦੇ ਨਜ਼ਰ ਆ ਰਹੇ ਨੇ, ਜਿਸ ਗੱਲ ਦੀ ਵਿਰੋਧਤਾ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕੇਂਦਰ ਦੀ ਸਰਕਾਰ ਨੂੰ ਨਿਸ਼ਾਨਾ ਬਣਾਇਆ, ਹਰਿਆਣਾ ਸਰਕਾਰ ਨੂੰ ਨਿਸ਼ਾਨਾ ਬਣਾਇਆ ਔਰ ਕਿਹਾ ਕਿ ਸਿਆਸਤ ਤੋਂ ਪ੍ਰੇਰਿਤ ਗਤੀਵਿਧੀਆਂ ਹੈਗੀਆਂ ਨੇ, ਇਹੋ ਜਿਹੇ ਸੰਗੀਨ ਇਲਜ਼ਾਮ ਲੱਗਣ ਤੋਂ ਬਾਅਦ ਬੇਧੜਕ ਪੈਰੋਲਾਂ ਦਿੱਤੀਆਂ ਜਾ ਰਹੀਆਂ ਨੇ। ਔਰ ਦੂਜੇ ਪਾਸੇ ਬੰਦੀ ਸਿੰਘਾਂ ਦਾ ਹਵਾਲਾ ਦੇ ਕੇ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਅਜੇ ਤੱਕ ਤਿੰਨ ਤਿੰਨ ਦਹਾਕਿਆਂ ਤੋਂ ਸਜ਼ਾਵਾਂ ਭੁਗਤ ਕੇ ਖਤਮ ਕਰ ਚੁੱਕੇ ਔਰ ਤਾਂ ਵੀ ਤਿੰਨ ਤਿੰਨ ਦਹਾਕਿਆਂ ਤੋਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਨੂੰ ਅਜੇ ਤੱਕ ਪੈਰੋਲ ਨਹੀਂ ਦਿੱਤੀ ਗਈ, ਅਜੇ ਤੱਕ ਉਹਨਾਂ ਨੂੰ ਰਿਹਾ ਤੱਕ ਨਹੀਂ ਕੀਤਾ ਗਿਆ। ਹੈਰਾਨੀ ਦੀ ਗੱਲ ਹੈ। ਔਰ ਇਸ ਮਾਮਲੇ ਨੂੰ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ SGPC ਪ੍ਰਧਾਨ ਬੋਲੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੈਰੋਲਾਂ ਦਾ ਸਿਲਸਿਲਾ ਕੀ ਰਹੇਗਾ, ਉਹ ਤਾਂ ਸਮਾਂ ਦੱਸੇਗਾ, ਪਰ ਜ਼ਾਹਿਰ ਤੌਰ ਦੇ ਉੱਤੇ ਹੁਣ ਇਹ ਚਰਚਾਵਾਂ ਵਿੱਢ ਲਈਆਂ ਗਈਆਂ ਨੇ ਕਿ ਪੰਜਾਹ ਦਿਨ ਦੀ ਪੈਰੋਲ ਹੁਣ ਸਿਆਸਤ ਨੂੰ ਪਲਾਨ ਕਰਨ ਲਈ ਸੱਦੀ ਗਈ ਹੈ। ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਇਹ ਪੈਰੋਲ ਹੁਣ ਕੀ ਰੰਗ ਲਿਆਉਂਦੀ ਹੈ, ਇਹ ਜਾਣਨ ਦੀ ਲੋੜ ਹੈ, ਕਿਉਂਕਿ ਚੋਣਾਂ ਸਿਰ ਤੇ ਨੇ ਔਰ ਨਾਲ ਦੀ ਨਾਲ ਸੌਦਾ ਸਾਧ ਦੀ ਪੈਰੋਲ ਵੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਇਸ ਫਰਲੋ ਦੇ ਵਿੱਚ ਕਿਹੜੇ ਵੱਡੇ ਪਲਾਨ ਬਣਾਏ ਜਾਂਦੇ ਨੇ ਸੌਦਾ ਸਾਧ ਵੱਲੋਂ ਔਰ ਕਿਹਨਾਂ ਕਿਹਨਾਂ ਨੂੰ ਬਚਾਉਣ ਦੇ ਵਾਸਤੇ ਸੌਦਾ ਸਾਧ ਬਾਹਰ ਲਿਆਂਦਾ ਗਿਆ, ਇਹ ਤਾਂ ਬੁੱਧੀਜੀਵੀ ਵਰਗ ਦੱਸ ਸਕਦਾ ਆ, ਸਿਆਸਤ ਦੇ ਵਿਸ਼ਲੇਸ਼ਕ ਦੱਸ ਸਕਦੇ ਨੇ, ਪਰ ਇਸ ਮਾਮਲੇ ਨੂੰ ਲੈ ਕੇ ਫਿਲਹਾਲ ਜ਼ਰੂਰ ਪੰਥਕ ਪੱਧਰ ਦੇ ਉੱਤੇ ਭੁਚਾਲ ਮਚਿਆ ਹੋਇਆ।
Subscribe to One India channel and never miss an update.